ਹਾਂਜੀ, ਤੁਸੀਂ ਇੱਕ ਵਾਰੀ ਨਾ ਅਮਰੂਦ ਨੂੰ ਇਸ ਤਰੀਕੇ ਦੇ ਨਾਲ ਬਣਾ ਕੇ ਖਾਓ, ਜਿਹੜੀ ਤੁਹਾਨੂੰ ਸਰਦੀਆਂ 'ਚ ਖੰਘ ਹੋ ਰਹੀ ਹੈ ਜਾਂ ਤੁਹਾਡੀ ਛਾਤੀ 'ਤੇ ਜਿਹੜੀ ਬਲਗਮ ਵਗੈਰਾ ਜੰਮ ਰਹੀ ਹੈ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਬਾਹਰ ਆ ਜੂਗੀ ਅਤੇ ਤੁਹਾਡੀ ਖੰਘ ਹੈ ਜਿਹੜੀ ਉਹ ਬਿਲਕੁਲ ਹੀ ਠੀਕ ਹੋ ਜੂਗੀ। ਇਹ ਰੈਮਡੀ ਹੈ ਜਿਹੜੀ ਇਹ ਬੱਚਿਆਂ ਲਈ ਵੀ ਹੈ, ਮਤਲਬ ਤੁਹਾਡੇ ਬੱਚੇ ਨੇ ਜਿਹੜੇ ਜਿਹੜੇ ਦਵਾਈਆਂ ਵਗੈਰਾ ਨਹੀਂ ਲੈਂਦੇ ਹੈਗੇ, ਤੁਸੀਂ ਉਹਨਾਂ ਨੂੰ ਇਹ ਚੀਜ਼ ਬਣਾ ਕੇ ਦੇ ਸਕਦੇ ਹੋ ਅਤੇ ਬੱਚੇ ਆਸਾਨੀ ਨਾਲ ਖਾ ਵੀ ਲੈਣਗੇ। ਇਹਦੇ ਲਈ ਆਪਾਂ ਨੂੰ ਇੱਕ ਅਮਰੂਦ ਚਾਹੀਦਾ, ਮਤਲਬ ਨਾ ਹੀ ਬਾਹਲਾ ਪੱਕਿਆ ਹੋਵੇ, ਨਾ ਹੀ ਕੱਚਾ ਹੋਵੇ, ਬਸ ਠੀਕ ਜਿਹਾ ਹੋਵੇ। ਉਸ ਤੋਂ ਬਾਅਦ ਤੁਸੀਂ ਅਮਰੂਦ ਨੂੰ ਇਸ ਤਰੀਕੇ ਦੇ ਨਾਲ ਮਤਲਬ ਵਿੱਚੋਂ ਹੋਲ ਕਰ ਲਓ। ਹੋਲ ਕਰਨ ਤੋਂ ਬਾਅਦ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਲੈਣਾ ਅਦਰਕ। ਅਦਰਕ ਨੂੰ ਤੁਸੀਂ ਬਰੀਕ ਬਰੀਕ ਕੱਟ ਲਓ। ਬਰੀਕ ਕੱਟ ਕੇ ਉਸ ਤੋਂ ਬਾਅਦ ਤੁਸੀਂ ਲੈਣੀਆਂ ਨੇ ਲਸਣ ਦੀਆਂ ਬਈ ਪੰਜ ਸੱਤ ਕਲੀਆਂ, ਇਹਨਾਂ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਓ। ਬਰੀਕ ਕੱਟਣ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਅਮਰੂਦ ਸੀ, ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਸਿਲੰਡਰ ਦੇ ਉੱਪਰ ਰੱਖ ਲਓ ਅਤੇ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਲੈਣਾ ਬਈ ਸ਼ਹਿਦ। ਜੇ ਘਰ ਦਾ ਸ਼ਹਿਦ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਦੀ ਤੁਸੀਂ ਬਾਜ਼ਾਰੋਂ ਵਧੀਆ ਕੁਆਲਿਟੀ ਦਾ ਜਿਹੜਾ ਸ਼ਹਿਦ ਹੈ ਉਹ ਲੈਣਾ ਤੁਸੀਂ ਨੇ। ਉਸ ਤੋਂ ਬਾਅਦ ਇਹਦੇ 'ਚ ਤੁਸੀਂ ਦੋ ਤਿੰਨ ਚਮਚ ਨੇ ਜਿਹੜੇ ਸ਼ਹਿਦ ਦੇ ਪਾ ਦਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਪਣਾ ਅਮਰੂਦ, ਇਹਨੂੰ ਤੁਸੀਂ ਪਕਾਓ ਜਿੰਨਾ ਟਾਈਮ ਇਹ ਥੋੜ੍ਹਾ ਜਿਹਾ ਗਰਮ ਨਾ ਹੋ ਜੇ। ਉਸ ਤੋਂ ਬਾਅਦ ਤੁਸੀਂ ਇਹਦੇ 'ਚ ਜਿਹੜਾ ਆਪਣਾ ਲਸਣ ਕੱਟਿਆ ਸੀ, ਤੁਸੀਂ ਉਹ ਇਹਦੇ 'ਚ ਐਡ ਕਰ ਦਿਓ। ਲਸਣ ਨੂੰ ਵੀ ਚੰਗੇ ਤਰੀਕੇ ਦੇ ਨਾਲ ਪਕਾ ਲਓ। ਲਸਣ ਤੋਂ ਬਾਅਦ ਤੁਸੀਂ ਇਹਦੇ 'ਚ ਜਿਹੜਾ ਅਦਰਕ ਸੀ ਉਹ ਵੀ ਪਾ ਲਓ। ਉਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਉੱਪਰੋਂ ਕੱਟਿਆ ਸੀ ਅਮਰੂਦ, ਢੱਕ ਕੇ ਰੱਖ ਦਿਓ। ਜਦੋਂ ਇਹ ਤੁਹਾਡਾ ਮਿਕਸਚਰ ਹੈ ਜਿਹੜਾ ਚੰਗੀ ਤਰ੍ਹਾਂ ਨਾਲ ਗਰਮ ਨਾ ਹੋ ਜੇ, ਪੱਕ ਨਾ ਜਾਵੇ, ਓਨਾ ਟਾਈਮ ਤੁਸੀਂ ਇਹਨੂੰ ਦੇਖਣਾ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਦੇਖ ਕੇ ਇਹਦੇ 'ਚ ਕਾਲਾ ਨਮਕ ਹੈ ਜਿਹੜਾ ਉਹ ਵੀ ਐਡ ਕਰ ਦਿਓ। ਕਾਲਾ ਨਮਕ ਐਡ ਕਰਨ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਜਦੋਂ ਤੁਹਾਡਾ ਕਾਲਾ ਨਮਕ ਇਹਦੇ 'ਚ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਵਾਰ ਦੁਬਾਰਾ ਫਿਰ ਤੋਂ ਇਸੇ ਤਰੀਕੇ ਦੇ ਨਾਲ ਢੱਕ ਦਿਓ। ਢੱਕਣ ਤੋਂ ਬਾਅਦ ਤੁਸੀਂ ਇਹਨੂੰ ਸਲੋ ਫਲੇਮ 'ਤੇ ਘੱਟੋ ਘੱਟ ਦੋ ਤਿੰਨ ਮਿੰਟ ਚੰਗੇ ਤਰੀਕੇ ਦੇ ਨਾਲ ਪਕਾਓ, ਤਾਂ ਜੋ ਜਿਹੜਾ ਲਸਣ ਅਦਰਕ ਦਾ ਜਿਹੜਾ ਅਰਕ ਹੈ ਉਹ ਸਾਰਾ ਇਹਦੇ 'ਚ ਆ ਜੇ। ਉਸ ਤੋਂ ਬਾਅਦ ਤੁਸੀਂ ਸਿਲੰਡਰ ਹੈ ਜਿਹੜਾ ਆਫ ਕਰ ਦਿਓ। ਆਫ ਕਰਨ ਤੋਂ ਬਾਅਦ ਤੁਸੀਂ ਇਹਨੂੰ ਠੰਡਾ ਹੋਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਕੌਲੀ ਦੇ ਵਿੱਚ ਰੱਖ ਲਓ। ਰੱਖਣ ਤੋਂ ਬਾਅਦ ਤੁਸੀਂ ਇਹਦੇ 'ਚ ਜਿਹੜਾ ਆਪਣਾ ਮਿਕਸਚਰ ਹੈ ਉਹਦਾ ਤੁਸੀਂ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ, ਅੱਧਾ ਦੁਪਹਿਰ ਨੂੰ ਤੁਸੀਂ ਲਓ ਅਤੇ ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ ਕੁਛ ਨਹੀਂ ਖਾਣਾ ਹੈਗਾ। ਤੁਸੀਂ ਦੇਖੋਗੇ ਵੀ ਜਿਹੜੀ ਤੁਹਾਡੀ ਖਾਂਸੀ ਹੈ ਉਹ ਬਿਲਕੁਲ ਖਤਮ ਹੋ ਜੂਗੀ ਅਤੇ ਬੱਚੇ ਨੇ ਜਿਹੜੇ ਇਹ ਚੀਜ਼ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਖਾ ਲੈਣਗੇ। ਜੇ ਬਈ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੇ ਕੰਮ ਆ ਸਕੇ, ਅਤੇ ਤੁਸੀਂ ਇਹ ਵਾਲਾ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ।